ਨੀ ਸੱਸ ਮੇਰੀ ਨੇ ਮੁੰਡੇ ਜੰਮੇ। ਜਿਹੜੀਆਂ ਪੁਰਾਣੀਆਂ ਬੁੱਢੀਆਂ ਹੁੰਦੀਆਂ ਸੀ, 12-12 ਬੱਚੇ ਹੁੰਦੇ ਸੀ ਬਾਈ। ਅੱਜ ਕੱਲ੍ਹ ਇੱਕੋ ਬੱਚਾ ਕਾਫੀ, ਔਰਤ ਮਾਫੀ, ਡਾਕਟਰ ਵੀ ਕਹਿੰਦੇ ਬੈੱਡ ਰੈਸਟ। ਤੇ ਬਾਬੇ ਕੀ ਕਰਨ, ਦੁਹਾਈਆਂ ਪੜ੍ਹਨੀਆਂ ਬਾਬਿਆਂ ਨੇ, ਇੱਕ ਤੇ ਬਸ ਹੋ ਜਾਂਦਾ। ਨੀ ਸੱਸ ਮੇਰੀ ਨੇ ਮੁੰਡੇ ਜੰਮੇ, ਨੀ ਜੰਮ ਜੰਮ ਭਰੀ ਰਸੋਈ, ਸਾਰੇ ਪਿਓ ਵਰਗੇ, ਮਾਂ ਵਰਗਾ ਨਾ ਕੋਈ, ਸਾਰੇ ਪਿਓ ਵਰਗੇ। ਨੀ ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਲਾ ਲਈ ਸੌਣੀ, ਜਦ ਮੂਤਣ ਲੱਗਦੇ ਕਿੱਲੇ ਦੀ ਕਰਦੇ ਰੌਣੀ। ਨੀ ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਬਾਹੁਣੇ ਨੀ ਪੈਂਦੇ, ਕਾਲੇ ਕੱਛੇ ਪਾਉਣੇ ਨੀ ਪੈਂਦੇ। ਨੀ ਸੱਸ ਮੇਰੀ ਮੁੰਡਾ ਜੰਮਿਆ ਬਾਹਲਾ ਸੋਹਣਾ। ਮੁੰਡਾ ਜੰਮਿਆ ਲਾਲ, ਕਹਿੰਦੇ ਕੰਪਨੀ ਦਾ ਮਾਲ, ਕਹਿੰਦੇ ਕੰਪਨੀ ਦਾ ਮਾਲ। ਵੇ ਕੋਠੇ ਵਾਲੀ ਮੋਰੀ ਕਿਤੇ ਮੁੰਦਣੀ ਪਊਗੀ, ਸੱਸ ਨਾ ਸਲਾਈਏ ਕਿਤੇ ਮੁੰਦਣੀ ਪਊਗੀ। ਵੇ ਉੱਚਾ ਬਰਜ ਬਰਾਬਰ ਮੋਰੀ, ਵੇ ਦੀਵਾ ਕਿੱਥੇ ਤਰੀ, ਵੇ ਚਾਰੇ ਨੈਣ ਕਟਾ ਵੱਡ ਹੋ ਗਈ। ਹਾਮੀ ਕੀਹਦੀ ਭਰਗੇ ਨਾਰ ਬਗਾਨੀ ਦੀ, ਹਾਮੀ ਭਰਗੇ ਨਾਰ ਬਗਾਨੀ ਦੀ। ਵੇ ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੈਂਦਾ, ਵੇ ਗੋਡੇ ਗੋਡੇ ਘਾਹ, ਵੇ ਮੇਰੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ। ਵੇ ਮੇਰੀਆਂ ਸੇਵੀਆਂ। ਹਰ ਕੋਠੇ ਉੱਤੇ ਮੋਰ ਜਿੱਥੇ ਮੁੰਡੇ ਜੰਮਣ, ਹੋਰ ਸਾਲ ਨੂੰ ਫੇਰ ਆਵਾਂ, ਵਧਾਈਆਂ ਲੈਂਦੀ ਜਾਵਾਂ, ਦੁਆਰੇ ਖੇਲੇ ਬੱਚਾ, ਸਾਡਾ ਆਉਣਾ ਅੱਛਾ। ਗੋਡੇ ਪਰਾਲੀ ਜਿੱਥੇ ਮੁੰਡੇ ਜੰਮਣ 40, ਮੁੰਡੇ ਤੇ ਮੁੰਡਾ ਠਾ। ਜਿੰਨੇ ਦਾਣੇ ਤੇ ਓਨੇ ਨਿਆਣੇ, ਦਾਦਾ ਦਾਦੀ ਜਾਣੇ ਤੇ ਵਿੱਚ ਪੜਦਾਦੀ ਜਾਣੇ। ਭਾਈ ਸਾਹਿਬ ਨੇ ਪੜਦਾਦੀ ਨਹੀਂ ਤਾਂ ਕਹਿੰਦੇ। ਮਾਲਕ ਰਾਜੀ ਰੱਖੇ ਬਾਈ, ਮਾਲਕ ਭਾਗ ਲਾਵੇ, ਰੂਹ ਖੁਸ਼ ਕਰਤੀ। ਮਾਲਕ ਬਹੁਤਾ ਦੇਵੇ ਤੇਰੇ ਬੱਚਿਆਂ ਨੂੰ, ਵੱਡੀ ਉਮਰ ਹੋਵੇ, ਪੜ੍ਹ ਲਿਖ ਕੇ ਤੇਰਾ ਪੋਤਾ ਉਧਰ ਅਫਸਰ ਹੋਵੇ।
ਕੋਈ ਵਿਆਹ, ਕੋਈ ਮੁੰਡਾ।